ਪਹੁੰਚ ਗਏ ਵੀ ਪਿੱਛੇ। ਆਏ ਹਾਏ, ਚੱਕਦਾ ਤੂੰ ਤਾਂ ਫਿਰ। Very good. ਹੁਣ ਦੇਖ ਵਿਹੜਾ ਕਿੰਨਾ ਖੁੱਲ੍ਹਾ ਹੈ ਨਾ, ਥੱਲੇ ਕਬੂਤਰ ਉਡਾਉਣ ਨੂੰ ਕਿੰਨਾ ਖੁੱਲ੍ਹਾ ਵਿਹੜਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਹਲੇ ਤਾਂ ਨਹੀਂ ਬਾਈ ਕੱਢਦੇ, ਇੰਨਾ ਕੁ ਤਾਂ ਹੋ ਗਿਆ ਤਾਂ ਜਾਨੂੰ ਇਹਦਾ ਕਟਰ ਦਾ ਬਲੇਡ ਟੁੱਟ ਗਿਆ ਸਾਲਾ। ਦੇਖੋ ਗੰਦ। ਭਾਊ ਨੇ ਜ਼ਿਆਦਾ ਕੰਮ ਛੇੜ ਲਿਆ। ਇੱਕ ਇੱਕ ਟਾਹਣਾ ਕਰਨਾ ਤਾਂ ਆਪਾਂ ਨੇ ਫੁੱਦੂ। ਤੈਂ ਸਾਡੇ ਪਏ ਪਏ ਤੈਂ ਕਿਹਾ ਮੈਂ ਇਕੱਲਾ ਹੀ ਕਰ ਦੂੰਗਾ, ਪਰ ਹੋਇਆ ਕੁਛ ਨਹੀਂ। ਚਲੋ ਇਹਦਾ ਕਰੀਏ ਨਿਬੇੜੀਏ ਯਾਰ, ਫਿਰ ਕਬੂਤਰ ਵੀ ਖੋਲ੍ਹਣੇ ਆ। ਹੁਣ ਬਈ ਅੱਧ ਵਿਚਾਲੇ ਬ੍ਰੇਕਾਂ ਲੱਗ ਗਈਆਂ ਸਾਡੀਆਂ, ਕਿਉਂਕਿ ਪੱਕੇ ਹੋਏ ਆਲੂ ਵਾਲੇ ਪਰੌਂਠੇ। ਆ ਗਏ ਬਈ ਰੋਟੀ ਪਾਣੀ ਖਾ ਕੇ, ਤੇ ਪੀਲੀ ਇੱਟ ਕੁੱਟ ਦਈਏ। ਓ ਗੁਰੂ ਜੀ, ਮਹਾਰਾਜ ਜੀ, ਉਹ ਹਥੌੜੀ ਤਾਂ ਉੱਥੇ ਪਈ ਐ। ਇੱਟ ਨਾਲ ਇੰਨੀ ਕੁੱਟ ਨਹੀਂ ਹੋਣੀ, ਚੱਲ ਕੁੱਟ ਲਾ। ਅੱਧੀ ਕੁ ਕੁੱਟਦੇ ਆ ਨਾ, ਐਨ ਕੁੱਟਦੀਂ ਪੂਰੀ, ਜਿੱਥੇ ਨਜ਼ਾਰਾ ਲਿਆ ਦੀਂ, ਠੀਕ ਆ। ਹਾਂ, ਲਓ ਵੀ ਭਰੀਆਂ ਬੰਨ੍ਹਤੀਆਂ, ਇੱਧਰ ਕਰਤੀ ਸਫਾਈ। ਹੁਣ ਮੈਸਾਂ ਮੂਸਾਂ ਕੱਢ ਦਈਏ ਬਾਹਰ, ਛਾਵਾਂ ਆਉਣ ਲੱਗ ਵੀ ਗਈ। ਓਕੇ ਰਿਪੋਰਟਾਂ। ਤੇ ਪੀਲੀ ਇੱਟ ਕੁੱਟਤੀ ਕਬੂਤਰਾਂ ਨੂੰ, ਕਬੂਤਰਾਂ ਨੂੰ ਦਾਣਾ ਪਾਇਆ ਹੋਇਆ, ਪਾਣੀ ਪਾਇਆ, ਬਾਹਰ ਕੱਢਣੇ ਆ, ਕੱਢਦੇ ਆ। ਆ ਮਾੜਾ ਜਿਹਾ ਚੱਕ ਦਈਏ, ਫਿਰ ਘੋੜੀ ਨੂੰ ਬਾਹਰ ਕੱਢੀਏ ਯਾਰ। ਵਿੱਚ ਵਿਚਾਲੇ ਬਾਈ ਆ ਗਈ ਤੀ ਮਸ਼ਹੂਰੀ, ਮੈਂ ਲੰਘ ਗਿਆ ਤਾਂ ਕਿਸੇ ਪਾਸੇ ਨੂੰ। ਦੇਖੋ ਤਾਂ ਓਕੇ ਆ ਨਾ ਕੰਮ। ਆਹ ਰਹਿ ਗਏ, ਇਹਨਾਂ ਦਾ ਕਰਦੇ ਆ ਹੱਲ ਤੇ ਕਬੂਤਰ ਖੋਲ੍ਹ ਦਈਏ ਹੁਣ। ਇੱਕ ਮਿੰਟ। ਦਾਣਾ ਪਾਣੀ ਸਾਰਾ ਕੁਛ ਓਕੇ, ਪੀਲੀ ਇੱਟ ਕੁੱਟੀ ਹੋਈ ਹੈ। ਇੱਕ ਮਿੰਟ, ਪਹਿਲਾਂ ਮੈਂ ਨਿਗਾਹ ਮਾਰ ਲਾਂ। ਓ ਬੱਲੇ, ਓਕੇ ਰਿਪੋਰਟਾਂ ਨੇ, ਕਬੂਤਰੀ ਵੀ ਸੈੱਟ ਹੈ, ਬਾਕੀ ਸਾਰਾ ਕੁਝ ਓਕੇ ਹੈ। ਤੇ ਹੁਣ ਆਪਾਂ ਇਹਨਾਂ ਨੂੰ ਦਿੰਨੇ ਆ ਖੋਲ੍ਹ, ਆਹ ਲਾ ਦਿੰਨੇ ਆ। ਆ ਜਾਓ ਬਈ, ਚੁਗੋ ਦਾਣੇ। ਓਹੋ, ਇੱਕ ਮਿੰਟ। ਚੱਲ, ਇਹਨਾਂ ਦਾ ਕੰਮ ਡਨ ਹੈ, ਓਕੇ ਹੈ। ਖਾਣਗੇ ਹੁਣ ਦਾਣਾ ਪਾਣੀ, ਫਿਰ ਬੱਚਿਆਂ ਨੂੰ ਉੱਪਰ ਟਾਂਗੀ ਤੇ ਬਿਠਾ ਦਾਂਗੇ। ਨਿਕਲੇ ਸਾਰੇ ਹੀ ਕਬੂਤਰ। ਸ਼ਾਬਾਸ਼, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਹੈ। ਦੇਖੋ ਪੀਲੀ ਇੱਟ ਲੱਗ ਗਏ ਨਾ ਚੁਗਣ, ਦਾੜ ਦਾੜ ਕਰਾਤੀ। ਗੁਰੀ, ਆ ਜਾ ਵੀਰੇ, ਕੁੰਡੀ 'ਚ ਪਾਣੀ ਬਦਲ ਦੇ ਤੂੰ। ਜਦ ਨੂੰ ਮੈਂ ਇਧਰੋਂ ਆਹ ਦਾਣੇ ਪਾ ਦਿੰਦਾ, ਆਹ ਮਿਕਸ ਖੁਰਾਕ ਪਾ ਦਿੰਦਾ ਉਧਰਲੇ ਕਬੂਤਰਾਂ ਨੂੰ। ਤੇ ਆਹ ਪੱਤੇ ਜਿਹੇ ਰਹਿ ਗਏ ਬਸ ਚੱਕਣ ਤੇ।
ਇਹਨਾਂ ਨੂੰ ਵੀ ਪਾ ਦਈਏ। ਫਿਰ ਆਏ ਆ ਹੁਣ ਇੱਥੋਂ, ਇੱਕ ਤਾਂ ਇੱਥੋਂ ਚਾਨਣ ਜਿਹਾ ਹੋ ਗਿਆ, ਕਬੂਤਰ ਜਿਵੇਂ ਮਰਜ਼ੀ ਬਾਹਰ ਕੱਢ ਕੇ ਇੱਥੇ ਬੈਠਾ ਰਹਿ, ਬਿੱਲੀ ਦਾ ਪਤਾ ਹੀ ਨਹੀਂ ਤਾਂ ਲੱਗਦਾ ਨਹੀਂ ਆਲੇ ਦੁਆਲੇ, ਹਨਾ ਬਾਊ? ਆ ਕਰੀਂ ਬਾਊ ਉੱਪਰ ਨੂੰ, ਓਏ, ਇੱਥੇ ਰੱਖਿਆ ਕਰ ਬਾਊ, ਮਾੜੀ ਹਵਾ ਵਿਚਾਰਿਆਂ ਨੂੰ ਸੁੱਕ ਜਿਆ ਕਰਨਗੇ। ਆ ਦੇਖ, ਇੱਕ ਤੂੰ ਪੱਥਰ ਰੋਜ਼ ਇੱਥੇ ਕਰਦਾ ਸਾਲਿਆ। ਲੈ ਬਸ। ਗੁਰੀ, ਖੜ ਜਾ, ਖੜ ਜਾ, ਖੜ ਜਾ। 1 ਮਿੰਟ, ਮੈਂ ਟਰੇ ਚੱਕਦਾ ਯਾਰ। ਲਓ ਜੀ ਮਿੱਤਰੋ, ਓਕੇ ਆ ਰਿਪੋਰਟ। ਚੱਕੋ, ਡਨ। ਬੱਲੇ ਬੱਲੇ ਬੱਲੇ। ਅੱਜ ਆਪਣਾ ਕੰਮ ਲੇਟ ਹੋ ਗਿਆ ਧੁੰਦ ਕਰਕੇ, ਹਨਾ। ਕੋਈ ਆ ਬਾਅਦ ਚੋਂ ਚੱਕਦੇ ਆ ਭਾਊ, ਇੰਨੇ ਚਾਹ ਪਾਣੀ ਸਾਰਾ ਕੁਝ ਨਿਬੇੜ ਲਾ। ਹਾਂ, ਹਰਾ ਚੱਲਦੇ ਆਪਾਂ ਮੋਟਰ ਤੇ ਨੂੰ, ਇੰਨੇ ਕਰ ਲਾ, ਫੇਰ ਆਹ ਚੱਕਾਂਗੇ ਉੱਪਰ। ਤੇ ਨੂਰੀ ਵੀ ਸਾਫ਼ ਸੂਫ ਕਰੀ ਪਈ ਆ ਬਾਈ, ਉੱਪਰ ਵੀ ਅੱਜ ਗੇੜਾ ਮਾਰਾਂਗੇ। ਮੈਨੂੰ ਤਾਂ ਗਏ ਨੂੰ ਕਾਫੀ ਦਿਨ ਹੋ ਗਏ। ਚਲੋ, ਆਹ ਸੈੱਟ ਬੈੱਟ ਨੇ, ਚੱਲਦੇ ਆ ਹੁਣ ਉੱਧਰ। ਲਓ ਵੀ, ਹਥਿਆਰ ਚੱਕ ਕੇ ਪਹੁੰਚ ਚੁੱਕੇ ਆ ਫੇਰ ਮੋਟਰ ਤੇ। ਹਾਂ, ਲਮਕ ਗਿਆ ਇਹ ਆ। ਬਸ ਚੱਲ ਖਿੱਚ ਲਾ। ਬਸ ਬਹੁਤ ਹੈ, ਹੈਂ? ਬਹੁਤ ਹੈ। ਹਾਂ, ਚੱਕ ਦੇ। ਲਓ ਵੀ ਮਿੱਤਰੋ, ਆ ਨਿਬੇੜ ਲਈਏ ਕੰਮ, ਫੇਰ ਦੇਖਾਂਗੇ ਹੁਣ। ਉਹੀ ਕੰਮ ਹੋ ਗਿਆ ਬਾਈ, ਦੇਖੋ ਫਿਰ ਇੰਨੀ ਨੁੱਕਰ ਵੜ ਗਈ ਸਾਲੀ ਇਹ ਇੰਨੀ। ਚਲੋ ਕੋਈ ਨਹੀਂ, ਕਰਦੇ ਆ ਇਲਾਜ ਇਹਦਾ ਵੀ ਹੁਣ। ਘਰ ਪਹੁੰਚੇ ਆ ਬਾਈ, ਦੋ ਬੱਚੇ ਬੰਨ੍ਹ ਦਈਏ। ਤੂੰ ਬਸ ਬੱਚੇ ਫੜ ਕੇ ਬਾਹਰ ਨਿਕਲ। ਬੂਟ ਪਾਉਣ ਆਇਆ ਉਹਦਾ। ਦੂਏ ਲੋਟ ਦਾ ਕੰਮ ਔਖਾ ਹੈ ਹੁਣ। ਇੱਕ ਬਾਹਰ ਬੈਠਾ। ਹਾਂ, ਕੀ ਹੁੰਦਾ ਤੈਨੂੰ? ਨੂਰੀ, ਏ ਨੂਰੀ। ਲੱਗਿਆ ਵੀ ਦੋਏ ਬੱਚੇ ਬੰਨ੍ਹਣ। ਚੱਜ ਨਾਲ ਬੰਨ੍ਹ ਦੀਂ। ਬੰਨ੍ਹ ਤੇ ਬਈ ਬੱਚੇ ਤਾਂ। ਚੱਲਦੇ ਹੁਣ ਚਾਹ ਪਾਣੀ ਜਿਹਾ ਲੈ ਕੇ ਮੋਟਰ ਤੇ, ਫੇਰ ਮਿਲਦੇ ਆ। ਉਹ ਦੇਖੋ ਉਡਾਏ ਹੋਏ ਕਿਸੇ ਨੇ। ਜੱਸੀ, ਆਪਣੇ ਵਾਲੇ ਵੀ ਚਾਰੇ ਉਡਾ ਆ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ। ਓਹੋ, ਬੱਚਾ ਮਰਿਆ ਪਿਆ। ਦੇਖਾਂ ਤਾਂ ਜਾ ਕੇ ਇਹਨੂੰ। ਕੱਲ੍ਹ ਤਾਂ ਦਵਾਈ ਦਿੱਤੀ ਤੀ ਯਾਰ ਇਹਨੂੰ। ਇੱਕ ਮਿੰਟ, ਪਹਿਲਾਂ ਮੈਨੂੰ ਦੇਖਣ ਦੋ। ਆਹ ਬੱਚਾ ਮਰਿਆ, ਜਿਹੜਾ ਤੁਹਾਨੂੰ ਕੱਲ੍ਹ ਵੀ ਦਿਖਾਇਆ ਤਾ ਮੈਂ। ਬਿਮਾਰ ਆ ਥੋੜ੍ਹਾ, ਕੱਲ੍ਹ ਥੋੜ੍ਹਾ ਠੀਕ ਤਾ। ਕੋਈ ਨਹੀਂ, ਚਲੋ, ਇਹਨੂੰ ਕੱਢਦਾ ਮੈਂ ਬਾਹਰ। ਬਾਕੀ ਸਾਰੇ ਤਾਂ ਸੈੱਟ ਨੇ। ਤੇ ਆਪਾਂ ਦੋ ਤਿੰਨ ਕਬੂਤਰ ਉਡਾਉਣੇ ਵੀ ਨੇ, ਉਹ ਵੀ ਕੱਢਾਂ ਮੈਂ। ਇਹਨੂੰ ਕੱਢ, ਪਹਿਲਾਂ ਇਹਨੂੰ ਬਾਹਰ ਰੱਖ ਦੇਵਾਂ, ਫੇਰ ਉਡਾਉਣੇ ਆ ਕਬੂਤਰ। ਫੜ ਲਏ ਆਪਾਂ ਦੋ ਕਬੂਤਰ ਜਿਹੜੇ ਉਡਾਉਣੇ ਨੇ। ਆ ਗਏ।
ਉਹ ਉੜ ਗਏ। ਬਾਕੀ ਹੋਰ ਦੇਖਦਾ ਮੈਂ, ਦੋ ਕੁ ਹੋਰ ਉਡਾਉਣੇ ਨੇ। ਇੱਕ ਕਬੂਤਰ ਆਹ ਉਡਾ ਦਿੰਦੇ ਆ, ਤੇ ਜਿਹੜੇ ਬੱਚੇ ਉਡਾਉਣੇ ਸੀ ਦੋ, ਉਹ ਤਾਂ ਝਾੜੇ ਪਏ ਹੋਏ ਨੇ, ਉਹਨਾਂ ਨੂੰ ਰਹਿਣ ਦਿੰਦੇ ਆ, ਇਹਨੂੰ ਉਡਾ ਦਿੰਦੇ ਆ। ਉਹ ਇੱਕ ਤਾਂ ਆਹ ਫਿਰਦਾ ਆ, ਬਹਿ ਗਿਆ ਛਤਰੀ ਤੇ, ਇਹਨੂੰ ਉਡਾਉਣਾ ਇੱਥੋਂ। ਉੜ ਗਏ ਤਿੰਨੇ। ਹੁਣ ਇਹਨਾਂ ਨੂੰ ਦਾਣੇ ਪਾ ਦੇਵਾਂ ਅੰਦਰ। ਪਾ ਤੇ ਦਾਣੇ ਦੋਹੇ ਟਰੇਆਂ 'ਚ ਤੇ ਪਾਣੀ ਵੀ ਪਾ ਤਾ, ਮਿਕਸ ਖੁਰਾਕ ਪਾ ਤੀ। ਹੁਣ ਲਾ ਦਈਏ ਨਾ ਕੁੰਡਾ। ਇੱਕ ਤਾਂ ਆਹ ਫਿਰਦਾ ਬੱਚਾ ਆਪਣਾ, ਦੇਖੋ, ਦੋ ਤਾਂ ਆਹ ਫਿਰਦੇ ਨੇ ਕਿੰਨੇ ਉੱਚੇ ਰੱਖੇ, ਇੱਕ ਆਹ ਫਿਰਦਾ ਥੋੜ੍ਹਾ ਨੀਵਾਂ। ਇੱਥੇ ਲੰਘ ਗਏ। ਆਹ ਆਉਂਦਾ ਇੱਕ ਤਾਂ, ਇਹ ਥੋੜ੍ਹਾ ਨੀਵਾਂ, ਦੋ ਉੱਚੇ ਫਿਰਦੇ ਨੇ ਦੂਏ। ਆਹ ਦੇਖੋ। ਚੱਲ ਇਹਨਾਂ ਨੂੰ ਉੜੀ ਜਾਣ ਦੇ, ਆਪਾਂ ਟਾਂਗੀਆਂ ਖੜੀਆਂ ਕਰ ਜਾਂਦੇ ਆਂ, ਨਾਲੇ ਉਹ ਬੱਚਾ ਲੈ ਚੱਲੀਏ ਥੱਲੇ। ਆਪਾਂ ਹੁਣ ਟਾਂਗੀ ਲਾਤੀ ਕਿਉਂਕਿ ਉਹ ਬਾਜ਼ ਆ ਗਿਆ, ਪੈਂਦਾ ਕਬੂਤਰਾਂ ਨੂੰ ਜਿਹੜਾ ਫਿਰਦਾ, ਉਹਦੇ ਕਰਕੇ। ਆ ਦੇਖੋ ਕਿਵੇਂ ਨੀਵੇਂ ਆਏ ਕਬੂਤਰ ਸਾਰੇ ਡਰ ਕੇ ਉਹਦੋਂ। ਚਲੋ ਹੁਣ ਬਹਿ ਜਾਣਗੇ ਟਾਂਗੀ ਤੇ। ਉਹ ਫਿਰਦਾ ਬਾਜ਼ ਜਿਹੜਾ, ਉਹ ਪੈਂਦਾ, ਉਹ ਫਿਰਦਾ। ਉਹ ਦੇਖੋ, ਮੈਂ ਕਹਿੰਦਾ ਪੈ ਰਿਹਾ ਕਿਤੇ ਕਬੂਤਰ ਨੂੰ। ਆਪਣੇ ਤਾਂ ਆ ਗਏ। ਆ ਗੋਲਿਆਂ ਦਾ ਬੱਚਾ ਫਿਰਦਾ ਕਿਸੇ ਦਾ।
ਲਓ ਵੀ, ਬੈਰੀ ਬੂਰੀ ਵੀ ਲੰਘ ਗਈ। ਦੋ ਬੱਚੇ ਪਤਾ ਨਹੀਂ ਕਿੱਥੇ ਗਏ, ਇੱਕ ਉਹ ਜਾਂਦਾ ਹੈ, ਉਹ ਦੇਖੋ, ਦੋ ਪਤਾ ਹੀ ਨਹੀਂ ਕਿੱਥੇ ਗਏ। ਕੋਈ ਨਹੀਂ, ਚਲੋ ਦੇਖਦੇ ਆਂ ਕੀ ਬਣਦਾ। ਆ ਇਹ ਵੀ ਜਾਂਦੇ ਹੋਏ ਲੈ ਜਾਣਾ, ਇੱਥੇ ਨੂੰ ਰੱਖ ਲਾ। ਸਾਫ ਸਫਾਈ ਹੋ ਗਈ, ਇੱਧਰ ਵੀ ਨਿਬੇੜਦੇ ਆ ਕੰਮ। ਭਾਊ ਹੋਣੀ ਤਾਂ ਗਏ ਬਾਈ, ਤੇ ਥੋੜ੍ਹਾ ਕੰਮ ਰਹਿ ਗਿਆ, ਉਹਨਾਂ ਦੇ ਆਏ ਤੇ ਕਰਦੇ ਆ। ਇੱਧਰ ਪਾਣੀ ਪੂਣੀ ਜਿਹਾ ਲੱਗ ਗਿਆ। ਆਹ ਤਾਂ ਕੰਮ ਬਾਈ ਜ਼ਿਆਦਾ ਉਲਝ ਗਿਆ, ਬੈਂਡੇਡ ਲਾਇਆ ਤਾਂ ਤੇ ਵਿੱਚ ਨੂੰ ਬਲੱਡ ਨਿਕਲਣ ਲੱਗ ਗਿਆ। ਦੇਖੋ ਹੁਣ ਜੱਸਾ ਗਿਆ ਪੱਟੀ ਪੁੱਟੀ ਦਾ ਸਮਾਨ ਜਿਹਾ ਲੈਣ, ਇੱਥੇ ਪੱਟੀ ਕਰ ਲਾਂਗੇ। ਆ ਦੇਖ ਲੈ ਲੈ, ਚਲੋ ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ ਇੰਨੇ ਕੁ ਨੂੰ। ਲਓ ਵੀ ਹੁਣ ਆਪਾਂ ਆ ਗਏ ਤੇ ਮੱਥਾ ਟੇਕਣ, ਕਿਉਂਕਿ ਅੱਜ ਆ ਸੰਗਰਾਂਦ। ਮੱਥਾ ਟੇਕ ਕੇ ਝਾੜ ਸਾਹਿਬ ਤੇ ਆਪਾਂ ਚੱਲਦੇ ਆਂ ਪਿੰਡ ਨੂੰ।
ਪਹੁੰਚ ਗਏ ਵੀ ਘਰੇ। ਜੱਸਾ ਕਿਹਦੇ ਨਾਲ ਗੱਲਾਂ ਮਾਰੀ ਜਾਂਦਾ, ਖੋਲ ਦੇ। ਚਲੋ ਗੱਡੀ ਲਾਈਏ ਅੰਦਰ, ਕਬੂਤਰਾਂ ਦਾ ਨਿਬੇੜੀਏ ਸ਼ਾਮ ਵਾਲਾ ਕੰਮ, ਫੇਰ ਚੱਲਦੇ ਆ ਮੋਟਰ ਤੇ। ਆਕਾਸ਼ਦੀਪ ਪਹੁੰਚਿਆ ਹੈ ਮੇਰੇ ਵੀਰੋ। ਮਿੱਤਰੋ, ਘਰੇ ਵੀ ਪਹੁੰਚ ਗਏ ਤੇ ਟੀਕਾ ਵੀ ਲਵਾ ਆਂਦਾ, ਕਿਉਂਕਿ ਦਰਦ ਜਿਹਾ ਕਾਫੀ ਹੋਣ ਲੱਗ ਗਿਆ ਤਾ। ਬਾਈ ਲਾਈਟਾਂ ਤਾਂ ਬਾਲ ਲਾ ਉਧਰੋਂ। ਤੇ ਇੱਧਰ ਦਾਣਾ ਪਾਣੀ ਜਿਹਾ ਪਾ ਦਈਏ ਹੁਣ। ਮੈਂ ਕਿਹਾ ਨਿਬੇੜ ਦਈਏ ਸ਼ਾਮ ਦਾ ਕੰਮ, ਨਿਬੇੜ ਕੇ ਫਿਰ ਟਾਈਮ ਨਾਲ ਹੋਈਏ ਵਿਹਲੇ। ਔਰ ਤੇ ਕਮੈਂਟ ਬੋਲ ਦਈਏ ਆਪਾਂ। ਬਾਈ ਨਾਂ ਬੋਲ ਦੋ। ਜੀਵਨ ਭਾਗਥਲਾ, ਭਰਥਲਾ ਕਾ ਭਾਗਥਲਾ? ਜੀਵਨ ਸਿੰਘ, ਗੁਰਪ੍ਰੀਤ ਸਿੱਧੂ, ਸਾਗਰ ਲਵਾਣਾ, ਸੱਜਣ ਸਿੰਘ, ਰੋਮੀ ਡਾਨ, ਕਬੂਤਰ 301 ਸਿਰਾ, thank you ਵੀਰੇ। ਪੀਜਨ ਲਵਰ 08, ਰੋਮੀ ਡਾਨ, ਸਾਗਰ ਲਵਾਣਾ। ਬਾਈ ਤੁਸੀਂ ਵੀ ਕਰ ਲਓ ਹੈਂਡ ਟੇਮ। ਹਾਂਜੀ ਵੀਰੇ, ਹੁਣ ਜਿਹੜਾ ਛੋਟਾ ਬੱਚਾ ਪਲਦਾ ਉਹਨੂੰ ਕਰੂੰਗਾ ਮੈਂ। ਗੁਰਪ੍ਰੀਤ ਸਿੰਘ, ਸੰਦੀਪ ਕੁਮਾਰ, ਬਾਈ ਤੈਨੂੰ ਕ੍ਰਿਕਟ ਖੇਡਣੀ ਆਉਂਦੀ ਹੈ ਦੱਸ? ਫੁੱਲ ਆਉਂਦੀ ਹੈ ਵੀਰੇ। ਜਾਦ ਲਹਾਰਾ, ਜਾਦ ਲਹਾਰਾ ਫਸਟ ਕਮੈਂਟ, ਧੰਨਵਾਦ ਵੀਰੇ ਬਹੁਤ ਬਹੁਤ ਜੀ। ਜੈਵੀਰ ਸੰਧੂ, ਮਾਇਆ ਕਾ ਜੋੜਾ ਗਿਫਟ ਕਰਤੀ। ਕੋਈ ਨਾ, ਜੋੜਾ ਕਰ ਦਿੰਨੇ ਵੀਰੇ ਗਿਫਟ। ਜੈਵੀਰ ਸਿੱਧੂ, ਬਾਈ ਤੇਰਾ ਪਿੰਡ ਕਿਹੜਾ? ਲਖਨਪੁਰ ਹੈ ਵੀਰੇ, ਖਮਾਣੋਂ ਦੇ ਕੋਲ। ਸੂਜਲ ਕੁਮਾਰ, ਬਾਈ ਖੁੱਡੇ ਸਾਫ਼ ਕਰ। ਹਾਂ ਵੀਰੇ, ਉੱਪਰਲੇ ਵੀ ਕਰਨੇ ਵਾਲੇ ਆ ਜੀ, ਕਰੂੰਗਾ ਮੈਂ ਹੁਣ। ਤੇ ਪੀਜਨ ਲਵਰ, ਧੰਨਵਾਦ ਵੀਰੇ ਕਮੈਂਟ ਕਰਨ ਲਈ। ਤੇ ਜੱਸਾ ਪਾ ਰਿਹਾ ਦਾਣੇ ਹੁਣ। ਖੋਲ ਦੇ, ਲਾਈਟਾਂ ਲਾ ਦੇ ਹੁਣ ਜੱਸੇ ਅੰਦਰੋਂ, ਦਾਣਾ ਪਾਣੀ ਚੁਗ ਲੈਣਗੇ ਤੇ ਆਪਾਂ ਚੱਲਦੇ ਆਂ ਹੁਣ ਮੋਟਰ ਤੇ ਨੂੰ। ਉਧਰ ਵੀ ਕੰਮ ਕਾਰ ਨਿਬੇੜ ਦਈਏ ਬਾਈ, ਬਲੌਗ ਦੀ ਕਰਦੇ ਆਂ ਐਂਡਿੰਗ ਆਪਾਂ। ਅੱਜ ਸਰੀਰ ਸੈੱਟ ਨਹੀਂ, ਦਰਦ ਬਹੁਤ ਹੋ ਰਿਹਾ ਲੱਤ 'ਚ। ਮਿਲਦੇ ਆਂ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।